ਔਰ ਲੋਕਾਂ ਨੂੰ ਬੜਾ ਸਮਝਾਉਣਾ ਪੈਂਦਾ ਕਿ ਵੀ ਤੁਹਾਨੂੰ ਤੱਦਰ ਹੋ ਗਈ ਹੈ, ਤੁਸੀਂ ਜਿਹੜੀਆਂ ਓ ਟੀ ਸੀ ਦਵਾਈਆਂ ਨੇ, ਜਿਨ੍ਹਾਂ ਸਟੀਰੋਇਡ ਨੇ, ਉਹ ਲਗਾਓਗੇ ਤਾਂ ਤੁਸੀਂ ਪਰਮਾਨੈਂਟ ਕਦੀ ਠੀਕ ਨਹੀਂ ਹੋ ਸਕਦੇ। ਇਸ ਲਈ ਜ਼ਰੂਰੀ ਹੈ ਕਿ ਤੁਸੀਂ ਚਮੜੀ ਦੇ ਮਾਹਰ ਕੋਲ ਜਾਓ, ਉਹ ਜਿਹੜੀਆਂ ਟਿਊਬਾਂ ਕਹਿੰਦੇ ਉਹ ਲਗਾਓ। ਇਸ ਤੋਂ ਇਲਾਵਾ ਆਪਣਾ ਸਾਬਣ ਤੌਲੀਆ ਅਲੱਗ ਰੱਖਣਾ ਔਰ ਕੱਪੜੇ ਅਲੱਗ ਧੋਣੇ ਹੈ। ਹੁਣ ਮੇਰੇ ਕੋਲ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਦੇ ਫੈਮਿਲੀ ਦੇ ਵਿੱਚ ਇੱਕ ਬੰਦੇ ਨੂੰ ਹੈ, ਉਹ ਮੇਰੇ ਟਰੀਟਮੈਂਟ ਕਰਦੇ ਕਰਦੇ ਨਾ ਉਹਨਾਂ ਨੇ ਅ, ਆਪਣਾ ਸਾਰੀ ਫੈਮਿਲੀ ਨੂੰ ਹੋ ਜਾਂਦੀ ਹੈ। ਉਹਨਾਂ ਨੇ ਗੱਲਾਂ ਨਹੀਂ ਮੰਨੀਆਂ, ਸਾਬਣ ਤੌਲੀਆ ਅਲੱਗ ਨਹੀਂ ਰੱਖਿਆ। ਨੰਬਰ ਦੋ, ਜਿਹੜੇ ਕੱਪੜੇ ਇਕੱਠੇ ਵਾਸ਼ 'ਚ ਪੈਣ ਲੱਗ ਗਏ ਜਿਹੜੇ ਅੱਜ ਕੱਲ੍ਹ ਵਾਸ਼ਿੰਗ ਮਸ਼ੀਨ 'ਚ। ਹੁਣ ਇੱਕ ਬੰਦੇ ਨੂੰ ਅਗਰ ਫੰਗਸ ਹੈ, ਉਹਦੀ ਅਗਰ ਸ਼ਰਟ ਜਾਂ ਉਹਦੀ ਪੈਂਟ ਜਾਂ ਉਹਦਾ ਅੰਡਰਵੀਅਰ ਘੁੰਮੇਗਾ ਮਸ਼ੀਨ 'ਚ, ਤਾਂ ਉਹ ਸਾਰੇ ਜਿਹੜੇ ਸਪੋਰਸ ਨੇ ਫੰਗਸ ਦੇ, ਉਹ ਸਾਰੇ ਬਾਕੀਆਂ ਨੂੰ ਫੈਲ ਜਾਂਦੇ ਆ। ਇਸ ਲਈ ਅਸੀਂ ਦਸ ਮਿੰਟ ਮਰੀਜ਼ ਨੂੰ ਜ਼ਰੂਰ ਲਾਉਂਦੇ ਹਾਂ ਕਿ ਵੀ ਉਹਨੂੰ ਦੱਸਦੇ ਹਾਂ ਵੀ ਸਾਬਣ ਤੌਲੀਆ ਅਲੱਗ ਰੱਖਣਾ ਜ਼ਰੂਰੀ ਨਹੀਂ, ਸਾਬਣ ਤੌਲੀਆ ਅਲੱਗ ਦੇ ਬਾਅਦ ਕੱਪੜੇ ਵੀ ਅਲੱਗ ਧੋਣੇ ਆ, ਹੈਂਡ ਵਾਸ਼ ਕਰਨੇ ਪੁਰਾਣੇ ਜ਼ਮਾਨੇ ਵਾਂਗੂ। ਅੱਛਾ, ਕਈਆਂ ਦੇ ਅਸੀਂ ਜਿਹੜੇ ਬਿਲਕੁਲ ਨਹੀਂ ਠੀਕ ਹੁੰਦੇ ਤਿੰਨ ਤਿੰਨ ਵਾਰੀਆਂ ਤੋਂ, ਉਹਨਾਂ ਦੇ ਅੰਡਰਵੀਅਰ ਵੀ Press ਕਰਨ ਨੂੰ ਕਹਿੰਦੇ ਆ, ਬਨੈਣਾਂ ਵੀ Press ਕਰਨ ਨੂੰ ਕਹਿੰਦੇ ਆ, ਤਾਂ ਕਿ ਉਹਦੇ ਫੰਗਲ ਸਪੋਰ ਜਿਹੜੇ ਨੇ ਉਹ ਖਤਮ ਹੋ ਜਾਣ।